ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਹਾਲ ਹੀ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਇੱਕ ਵੀਡੀਓ ਟ੍ਰੈਂਡ ਕਰ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਲੋਕ ਇਸ ਵੀਡੀਓ ਦੇ ਨਾਲ brown kudi ਦਾ ਨਾਮ ਜੋੜ ਰਹੇ ਹਨ। ਜਦੋਂ ਦੀ ਇਹ ਵੀਡੀਓ ਬਾਹਰ ਆਈ ਹੈ, ਬਹੁਤ ਸਾਰੇ ਲੋਕ brown kudi ਤੋਂ ਉਸਦੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਬਹੁਤ ਸਵਾਲ ਪੁੱਛ ਰਹੇ ਹਨ। ਤੁਹਾਨੂੰ ਦੱਸ ਦਈਏ ਕਿ brown kudi ਇਹਨਾਂ ਸਾਰੇ ਸਵਾਲਾਂ ਨੂੰ ਇਗਨੋਰ ਕਰਦੀ ਹੋਈ ਨਜ਼ਰ ਆ ਰਹੀ ਹੈ, ਪਰ ਹਾਲ ਹੀ ਦੇ ਵਿੱਚ brown kudi ਨੇ ਆਪਣੇ ਇੰਸਟਾਗ੍ਰਾਮ ਉੱਪਰ ਲੋਕਾਂ ਨੂੰ ਸਵਾਲ ਪੁੱਛਣ ਲਈ ਕਿਹਾ, ਜਿੱਥੇ ਬਹੁਤ ਸਾਰੇ ਲੋਕਾਂ ਨੇ ਸਵਾਲ ਕੀਤੇ ਅਤੇ brown kudi ਨੇ ਉਹਨਾਂ ਦਾ ਜਵਾਬ ਵੀ ਦਿੱਤਾ। ਪਰ ਉੱਥੇ ਹੀ ਇੱਕ ਬੰਦੇ ਨੇ brown kudi ਨੂੰ ਕਿਹਾ ਕਿ ਭੈਣੇ, ਪ੍ਰੋਮਿਸ ਕਰੋ ਕਿ ਤੁਸੀਂ ਇਹਨਾਂ ਕਮੈਂਟ ਕਰਨ ਵਾਲਿਆਂ ਨੂੰ ਇੱਕ ਰਿਪਲਾਈ ਜ਼ਰੂਰ ਦਿਓਗੇ। ਤੁਹਾਨੂੰ ਦੱਸ ਦਈਏ ਕਿ brown kudi ਨੇ ਉਸ ਦਾ ਰਿਪਲਾਈ ਕਰਦੇ ਹੋਏ ਕਿਹਾ ਕਿ ਵੀਰੇ, ਟਾਈਮ ਦਿਓ, ਮੈਨੂੰ ਪਤਾ ਹੈ ਮੈਂ ਕਿੰਨਾ ਸਬਰ ਕਰਕੇ ਬੈਠੀ ਹਾਂ। ਨਾ ਗਲਤ ਕੀਤਾ, ਨਾ ਗਲਤ ਸਿਹਾ ਤੇ ਨਾ ਹੀ ਗਲਤ ਸਹਿਣਾ ਹੈ। ਬਸ ਰਾਈਟ ਟਾਈਮ ਆਉਣ ਦਿਓ, ਵਾਹਿਗੁਰੂ। ਤੁਹਾਨੂੰ ਦੱਸ ਦਈਏ ਕਿ ਨਾਲ ਹੀ brown kudi ਨੇ ਕੁੜੀਆਂ ਨੂੰ ਮੋਟੀਵੇਟ ਕਰਨ ਲਈ ਕਿਹਾ ਕਿ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਕੁੜੀਓ, ਜਦੋਂ ਬੰਦਾ ਕਿਸੇ ਜਨਾਨੀ ਦਾ ਮੁਕਾਬਲਾ ਨਹੀਂ ਕਰ ਸਕਦਾ, ਉਦੋਂ ਉਹ ਉਸ ਨੂੰ ਬਦਨਾਮ ਤੇ ਕਰੈਕਟਰਲੈਸ ਬੋਲਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਹਨੂੰ ਪਤਾ ਹੈ ਕਿ ਲਾਸਟ ਤੇ ਕੁੜੀ ਨੂੰ ਆਪਣੀ ਇੱਜ਼ਤ ਹੀ ਪਿਆਰੀ ਹੁੰਦੀ ਹੈ। ਤਾਂ ਦੋਸਤੋ, ਤੁਹਾਡਾ ਕੀ ਕਹਿਣਾ ਹੈ brown kudi ਦੇ ਇਸ ਰਿਪਲਾਈ ਉੱਪਰ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਅਤੇ ਇਦਾਂ ਦੀ ਹੀ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਧੰਨਵਾਦ।